ਅਕਸਰ ਹੀ ਅਸੀਂ ਕਹਾਣੀਆਂ ਦੇ ਵਿੱਚ ਸਵਰਗ ਲੋਕ ਤੇ ਪਾਤਾਲ ਲੋਕ ਬਾਰੇ ਜ਼ਰੂਰ ਸੁਣਦੇ ਰਹੇ ਹਾਂ। ਕਿਹਾ ਜਾਂਦਾ ਹੈ ਕਿ ਪਾਤਾਲ ਲੋਕ ਜ਼ਮੀਨ ਦੇ ਹੇਠਾਂ ਵਸਿਆ ਹੈ ਅਤੇ ਸਵਰਗ ਉੱਪਰ, ਜਦਕਿ ਭਾਰਤੀ ਸੰਸਕ੍ਰਿਤੀ ਦੇ ਵਿੱਚ ਮਨੁੱਖ ਨੂੰ ਚੰਗੇ ਕਰਮਾਂ ਦੇ ਵੱਲ ਪ੍ਰੇਰਿਤ ਕਰਨਾ ਅਤੇ ਮਾੜੇ ਕਰਮਾਂ ਤੋਂ ਹਟਾਉਣ ਦੇ ਲਈ ਸਵਰਗ ਅਤੇ ਨਰਕ ਦੀ ਪ੍ਰਾਪਤੀ ਦੀ ਕਲਪਨਾ ਕੀਤੀ ਗਈ ਹੈ। ਇਸ ਦਾ ਮੂਲ ਆਧਾਰ ਕਰਮਵਾਦ ਹੈ, ਕਿਉਂਕਿ ਸਾਰੇ ਧਰਮਾਂ ਦੇ ਮੂਲ ਦੇ ਵਿੱਚ ਚੰਗੇ ਕਰਮਾਂ ਦੇ ਉੱਤੇ ਬਲ ਦਿੱਤਾ ਗਿਆ ਹੈ ਅਤੇ ਮਾੜੇ ਕਰਮਾਂ ਨੂੰ ਨਿਖੇਧਿਆ ਗਿਆ ਹੈ। ਇਸ ਦੇ ਲਈ ਸਵਰਗ ਅਤੇ ਨਰਕ ਦਾ ਸੰਕਲਪ ਲਗਭਗ ਸਾਰੇ ਧਰਮਾਂ ਦੇ ਵਿੱਚ ਮਿਲ ਜਾਂਦਾ ਹੈ। ਹਿੰਦੂ ਧਰਮ ਦੇ ਵਿੱਚ ਸਵਰਗ ਦਾ ਵਿਵੇਚਨ ਬੜੀ ਬਰੀਕੀ ਦੇ ਨਾਲ ਹੋਇਆ ਹੈ। ਉਪਨਿਸ਼ਦਾਂ ਦੇ ਅਨੁਸਾਰ ਜਿਨ੍ਹਾਂ ਲੋਕਾਂ ਨੂੰ ਪੂਰਨ ਗਿਆਨ ਜਾਂ ਬ੍ਰਹਮ ਗਿਆਨ ਪ੍ਰਾਪਤ ਹੋ ਜਾਂਦਾ ਹੈ, ਉਹ ਬ੍ਰਹਮ ਲੋਕ ਦੇ ਵਿੱਚ ਜਾਂਦੇ ਨੇ। ਜਿਨ੍ਹਾਂ ਪ੍ਰਾਣੀਆਂ ਦਾ ਗਿਆਨ ਅਪੂਰਨ ਹੁੰਦਾ ਹੈ, ਉਹ ਸਵਰਗ ਦੇ ਵਿੱਚ ਜਾਂਦੇ ਨੇ ਅਤੇ ਆਪਣੇ ਸ਼ੁਭ ਕਰਮਾਂ ਦੇ ਅਨੁਸਾਰ ਫਲ ਭੋਗ ਕੇ ਫਿਰ ਸੰਸਾਰ ਦੇ ਵਿੱਚ ਜਨਮ ਲੈਂਦੇ ਨੇ। ਪਰ ਲੋਕ ਅਗਿਆਨੀ ਨੇ, ਉਹ ਨਰਕਾਂ ਦੇ ਵਿੱਚ ਦੁੱਖ ਭੋਗਦੇ ਨੇ ਜਾਂ ਫਿਰ ਫਿਰ ਜਨਮ ਧਾਰਨ ਕਰਦੇ ਨੇ। ਬਹੁਤ ਸਾਰੀਆਂ ਗੱਲਾਂ ਅਜਿਹੀਆਂ ਹੁੰਦੀਆਂ ਨੇ ਜਿਸ ਬਾਰੇ ਲੱਗਦਾ ਹੈ ਕਿ ਇਨਸਾਨ ਦੇ ਵੱਲੋਂ ਉਸ ਦੀ ਕਲਪਨਾ ਹੀ ਕੀਤੀ ਜਾਂਦੀ ਹੈ, ਪਰ ਅਜਿਹੀਆਂ ਗੱਲਾਂ ਦੀ ਸੱਚਾਈ ਸਾਹਮਣੇ ਆਉਣ ਤੇ ਸਾਰੇ ਲੋਕ ਹੈਰਾਨ ਰਹਿ ਜਾਂਦੇ ਨੇ। ਜਿੱਥੇ ਦੇਸ਼ ਦੁਨੀਆ ਦੇ ਵਿੱਚ ਬਹੁਤ ਸਾਰੇ ਅਜਿਹੇ ਰਹੱਸ ਹਨ ਜਿਨ੍ਹਾਂ ਤੋਂ ਪਰਦਾ ਉੱਠਦਾ ਹੈ ਤਾਂ ਲੋਕਾਂ ਨੂੰ ਉਸ ਦਾ ਸੱਚ ਦਾ ਪਤਾ ਲੱਗਦਾ ਹੈ। ਕਿੱਸੇ ਕਹਾਣੀਆਂ ਦੇ ਵਿੱਚ ਸੁਣਨ ਵਾਲਾ ਜ਼ਮੀਨ, ਪਾਤਾਲ ਅਤੇ ਸਵਰਗ ਦੀਆਂ ਗੱਲਾਂ ਸੱਚ ਹੋਣ ਤੇ ਬੇਹੱਦ ਹੈਰਾਨੀ ਹੁੰਦੀ ਹੈ। ਹਾਲਾਂਕਿ ਇਹ ਸਿਰਫ ਕਿੱਸੇ ਕਹਾਣੀਆਂ ਦੇ ਵਿੱਚ ਸੁਣਨ ਤੇ ਵੇਖਣ ਨੂੰ ਮਿਲਦੇ ਹਨ, ਪਰ ਇੱਕ ਅਜਿਹਾ ਪਿੰਡ ਹੈ ਜੋ ਜ਼ਮੀਨ ਤੋਂ ਹਜ਼ਾਰਾਂ ਫੁੱਟ ਹੇਠਾਂ ਵਸਿਆ ਹੈ। ਇਹ ਪਿੰਡ ਅਮਰੀਕਾ ਦੇ ਗ੍ਰੈਂਡ ਕੈਨੀਅਨ ਦੇ ਹਵਾਸੂ ਕੈਨੀਅਨ ਦੇ ਵਿੱਚ ਹੈ। ਇਸ ਪਿੰਡ ਦਾ ਨਾਮ ਸੁਪਾਈ ਹੈ। ਇਹ ਪਿੰਡ ਹਵਾਸੂ ਕੈਨੀਅਨ ਨੇੜੇ ਇੱਕ ਡੂੰਘੀ ਖੱਡ ਦੇ ਵਿੱਚ ਵਸਿਆ ਹੋਇਆ ਹੈ। ਇਸ ਪਿੰਡ ਨੂੰ ਪੂਰੀ ਦੁਨੀਆ ਇੰਟਰਨੈਟ ਤੇ ਕਾਫੀ ਸਰਚ ਕਰਦੀ ਹੈ। ਐਡਵੈਂਚਰ ਦੇ ਸ਼ੌਕੀਨ ਲੋਕ ਹਰ ਸਾਲ ਇੱਥੇ ਘੁੰਮਣ ਦੇ ਲਈ ਆਉਂਦੇ ਨੇ। ਹਰ ਸਾਲ ਦੁਨੀਆ ਭਰ ਚੋਂ ਲਗਭਗ 5.5 ਲੱਖ ਲੋਕ ਇਸ ਨੂੰ ਦੇਖਣ ਦੇ ਲਈ ਐਰੀਜ਼ੋਨਾ ਦੇ ਵਿੱਚ ਆਉਂਦੇ ਨੇ। ਦੱਸਿਆ ਜਾਂਦਾ ਹੈ ਕਿ ਇਸ ਪਿੰਡ ਦੀ ਕੁੱਲ ਆਬਾਦੀ 208 ਹੈ। ਪਿੰਡ ਦੇ ਵਸਨੀਕ ਅਮਰੀਕਾ ਦੇ ਮੂਲ ਵਾਸੀ ਰੈੱਡ ਇੰਡੀਅਨਸ ਹਨ। ਦੱਸ ਦਈਏ ਕਿ ਆਧੁਨਿਕ ਯੁੱਗ ਦੇ ਵਿੱਚ ਇਹ ਪਿੰਡ ਦੁਨੀਆ ਦੇ ਨਾਲੋਂ ਕੱਟਿਆ ਹੋਇਆ ਹੈ, ਜਿਸ ਕਾਰਨ ਇਸ ਦਾ ਜ਼ਮੀਨ ਅੰਦਰ ਵਸਿਆ ਹੋਣਾ। ਇਸ ਪਿੰਡ ਦੇ ਵਿੱਚ ਆਵਾਜਾਈ ਦੇ ਸਾਧਨ ਵੀ ਸੀਮਿਤ ਨੇ। ਪਿੰਡ ਤੱਕ ਪਹੁੰਚਣ ਦੇ ਲਈ ਔਖਾ ਪੈਦਲ ਸਫ਼ਰ ਕਰਨਾ ਪੈਂਦਾ। ਲੋਕ ਇੱਥੇ ਪਹੁੰਚਣ ਦੇ ਲਈ ਖੱਚਰਾਂ ਦੀ ਵਰਤੋਂ ਕਰਦੇ ਨੇ ਤੇ ਕੁਝ ਲੋਕ ਇੱਥੇ ਪਹੁੰਚਣ ਦੇ ਲਈ ਹਵਾਈ ਜਹਾਜ਼ ਦੀ ਵਰਤੋਂ ਕਰਦੇ ਨੇ, ਜੋ ਪਿੰਡ ਨੂੰ ਨਜ਼ਦੀਕੀ ਹਾਈਵੇ ਨਾਲ ਜੋੜਦਾ ਹੈ। ਇੰਨਾ ਹੀ ਨਹੀਂ, ਇਸ ਪਿੰਡ ਦੇ ਵਿੱਚ ਅੱਜ ਵੀ ਚਿੱਠੀਆਂ ਲੈ ਕੇ ਆਉਣ ਤੇ ਜਾਣ ਦਾ ਕੰਮ ਖੱਚਰਾਂ ਦੇ ਰਾਹੀਂ ਕੀਤਾ ਜਾਂਦਾ ਹੈ। ਦੱਸ ਦਈਏ ਕਿ ਇਸ ਜਗ੍ਹਾ 'ਚ ਹਰ ਸਾਲ ਐਡਵੈਂਚਰ ਦੇ ਸ਼ੌਕੀਨ ਲੋਕ ਜਿਹੜੇ ਨੇ ਘੁੰਮਣ ਆਉਂਦੇ ਨੇ। ਇਸ ਪਿੰਡ ਤੱਕ ਪਹੁੰਚਣ ਦੇ ਲਈ ਵਧੇਰੇ ਕਰਕੇ ਲੋਕਾਂ ਨੂੰ ਸਹੀ ਰਸਤਾ ਤੈਅ ਕਰਨਾ ਪੈਂਦਾ ਅਤੇ ਕੁਝ ਲੋਕਾਂ ਦੇ ਵੱਲੋਂ ਖੱਚਰ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਪਿੰਡ ਦੇ ਨਜ਼ਦੀਕੀ ਹਾਈਵੇ ਜਹਾਜ਼ ਦੇ ਨਾਲ ਹਾਈਵੇ ਵੀ ਜੋੜਿਆ ਗਿਆ ਹੈ। ਕੁਝ ਲੋਕਾਂ ਦੇ ਵੱਲੋਂ ਇੱਥੇ ਪੁੱਜਣ ਵਾਸਤੇ ਹਵਾਈ ਸਫ਼ਰ ਵੀ ਕੀਤਾ ਜਾਂਦਾ ਹੈ। ਸੋ ਇਸ ਪਿੰਡ ਦੇ ਲੋਕਾਂ ਦੇ ਵੱਲੋਂ ਚਿੱਠੀਆਂ ਨੂੰ ਲਿਆਉਣ ਤੇ ਲਿਜਾਣ ਦਾ ਕੰਮ ਵੀ ਅਜੇ ਖੱਚਰਾਂ ਦੇ ਰਾਹੀਂ ਕੀਤਾ ਜਾ ਰਿਹਾ। ਦੱਸਦੇ ਕਿ ਇੱਥੇ 5.5 ਲੱਖ ਲੋਕ ਹਰ ਸਾਲ ਇੱਥੇ ਐਰੀਜ਼ੋਨਾ ਦੇਖਣ ਦੇ ਲਈ ਆਉਂਦੇ ਨੇ। ਦੁਨੀਆ ਦੇ ਵਿੱਚ ਇਹ ਪਾਤਾਲ ਲੋਕ ਦੇ ਵਿੱਚ ਵਸਿਆ ਹੋਇਆ ਇੱਕ ਅਨੋਖਾ ਪਿੰਡ ਹੈ, ਜਿਸ ਦੇ ਲੋਕਾਂ ਨੂੰ ਅਮਰੀਕਾ ਦੇ ਮੂਲ ਵਾਸੀ ਰੈੱਡ ਇੰਡੀਅਨਸ ਆਖਿਆ ਜਾਂਦਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਅਜਿਹਾ ਪਿੰਡ ਹੈ ਜੋ ਜ਼ਮੀਨ ਦੇ ਹਜ਼ਾਰਾਂ ਫੁੱਟ ਨੀਚੇ ਵਸਿਆ ਹੋਇਆ ਹੈ।